ਮਰਦੇ ਦਮ ਤੱਕ ਅਫਸੋਸ ਰਹੂਗਾ ਕਿ ਮੈਂ ਉਹ ਕਿਤਾਬ ਕਿਉਂ ਨਹੀਂ ਪੜ੍ਹ ਸਕਿਆ। ਕਮਰੇ ਦੀ ਬਾਰੀ ਵਿੱਚ ਕਿਤਾਬ ਪਈ ਸੀ, ਬਹੁਤ ਹੀ ਪੁਰਾਣੀ, ਉੱਪਰ ਮਿੱਟੀ ਲੱਗੀ ਹੋਈ। ਕਦੇ ਕਿਤਾਬ ਪੜ੍ਹੀ ਤਾਂ ਨਹੀਂ ਸੀ ਉਹ, ਪਰ ਕਦੇ ਸੁੱਟਣ ਦਾ ਮਨ ਵੀ ਨਹੀਂ ਕੀਤਾ। ਸੋਚਿਆ ਪਈ ਰਹਿਣ ਦੋ, ਫੁਰਸਤ ਮਿਲੇ ਤਾਂ ਪੜ੍ਹ ਲਵਾਂਗਾ। ਪਰ ਅਫਸੋਸ, ਫੁਰਸਤ ਤਾਂ ਕਦੇ ਮਿਲੀ ਹੀ ਨਹੀਂ ਤੇ ਕਿਤਾਬ ਪੜ੍ਹੀ ਨਹੀਂ ਗਈ। ਹੌਲੀ ਹੌਲੀ ਕਿਤਾਬ ਖਰਾਬ ਹੋਣ ਲੱਗੀ, ਕਿਤਾਬ ਫਟਣ ਲੱਗੀ, ਕਿਤਾਬ ਦੇ ਵਰਕੇ ਪੀਲੇ ਹੋਣ ਲੱਗੇ। ਤਾਂ ਸੋਚਿਆ ਚਲੋ ਹੁਣ ਸੁੱਟ ਦਿੰਦੇ ਹਾਂ, ਕਿਉਂਕਿ ਕਿਤਾਬ ਪੜ੍ਹਨ ਯੋਗ ਤਾਂ ਰਹੀ ਨਹੀਂ। ਕਿਤਾਬ ਸੁੱਟ ਦਿੱਤੀ ਗਈ, ਬਿਨਾਂ ਪੜ੍ਹੇ, ਬਿਨਾਂ ਸਮਝੇ। ਇਸੇ ਤਰ੍ਹਾਂ ਕੁਝ ਲੋਕਾਂ ਦੀ ਜ਼ਿੰਦਗੀ ਵਿੱਚ ਵੀ ਅਸੀਂ ਇਸ ਕਿਤਾਬ ਦੀ ਤਰ੍ਹਾਂ ਹੁੰਦੇ ਹਾਂ, ਜੋ ਨਾ ਤਾਂ ਸਾਨੂੰ ਆਪਣਾ ਬਣਾਉਂਦੇ ਨੇ ਤੇ ਨਾ ਹੀ ਮੁਕੰਮਲ ਤੌਰ ਤੇ ਸੁੱਟਦੇ ਨੇ। ਬਸ ਇੱਕ ਪਾਸੇ ਰੱਖ ਲੈਂਦੇ ਨੇ ਤਾਂ ਜੋ ਅਸੀਂ ਖੁਦ ਹੀ ਅੰਦਰੋਂ ਅੰਦਰੀ ਖੁਦ ਹੀ ਖਤਮ ਹੋ ਜਾਈਏ। ਫਿਰ ਕਹਿ ਦੇਣਗੇ ਗਲਤੀ ਹੀ ਤੁਹਾਡੀ ਸੀ, ਪਰ ਤੁਹਾਡੀ ਤਾਂ ਕੋਈ ਗਲਤੀ ਹੀ ਨਹੀਂ ਹੁੰਦੀ। ਤੁਸੀਂ ਤਾਂ ਉਸ ਕਿਤਾਬ ਦੀ ਤਰ੍ਹਾਂ ਹੁੰਦੇ ਹੋ ਜੋ ਨਾ ਤਾਂ ਕਦੇ ਪੜ੍ਹੀ ਜਾਂਦੀ ਹੈ, ਨਾ ਸਮਝੀ ਜਾਂਦੀ ਹੈ, ਨਾ ਆਪਣੀ ਬਣਾਈ ਜਾਂਦੀ ਹੈ। ਬਸ ਇੱਕ ਪਾਸੇ ਰੱਖ ਲਈ ਜਾਂਦੀ ਹੈ ਕਿ ਅਸੀਂ ਖੁਦ ਹੀ ਆਪਣੇ ਆਪ ਖਤਮ ਹੋ ਜਾਈਏ। ਸੋ ਕਦੇ ਵੀ ਕਿਸੇ ਨੂੰ ਆਪਣੀ ਲਾਈਫ ਦੇ ਵਿੱਚ ਇੰਨੀ ਇੰਪੋਰਟੈਂਸ ਨਾ ਦਿਓ ਕਿ ਤੁਸੀਂ ਵੀ ਸਿਰਫ ਉਹ ਕਿਤਾਬ ਬਣ ਕੇ ਰਹਿ ਜਾਓ ਜੋ ਨਾ ਤਾਂ ਕਦੇ ਪੜ੍ਹੀ ਗਈ ਤੇ ਨਾ ਹੀ ਸਮਝੀ, ਬਸ ਰੱਖ ਕੇ ਸੁੱਟ ਦਿੱਤੀ ਗਈ।